ਅੱਜ ਬਣਾਵਾਂਗੇ Malpure Halwai style ਬਿਨਾਂ Chashni ਤੋਂ। ਆਟਾ ਛਾਣਾਂਗੇ, ਨਾਰਮਲ ਆਟਾ ਕਣਕ ਦਾ। ਅੱਧਾ ਕਿੱਲੋ ਆਟਾ ਲਿਆ, ਹੁਣ ਚੰਗੀ ਤਰ੍ਹਾਂ ਆਪਾਂ ਛਾਣ ਲਾਂਗੇ। ਛਾਣਨ ਦੇ ਨਾਲ ਮਾਲਪੂੜੇ ਵਧੀਆ ਬਣਦੇ ਨੇ। ਇਹ ਆਟਾ ਆਪਾਂ ਥੋੜ੍ਹਾ ਰਹਿ ਗਿਆ ਸੀ, ਉਹ ਵੀ ਵਿੱਚ ਪਾ ਕੇ ਛਾਣ ਲਾਂਗੇ। ਬਿਨਾਂ Chashni ਤੋਂ ਆਪਾਂ ਮਾਲਪੂੜੇ ਬਣਾਵਾਂਗੇ। ਆਟਾ ਛਾਣਿਆ ਗਿਆ। ਸੂਜੀ ਆਪਾਂ ਥੋੜ੍ਹੀ ਲਵਾਂਗੇ, ਦੋ ਤਿੰਨ ਕੁ ਚਮਚੇ ਸੂਜੀ ਦੇ ਨਾਲ ਵਧੀਆ ਬਣਦੇ ਨੇ। ਜਿੰਨਾ ਆਟਾ ਲਿਆ ਓਨੀ ਆਪਾਂ ਸ਼ੂਗਰ ਲਵਾਂਗੇ, ਖੰਡ ਲਵਾਂਗੇ ਓਨੀ ਆਪਾਂ। Chashni ਨਹੀਂ ਬਣਾਉਣੀ ਹੈਗੀ। ਜਿੰਨਾ ਆਟਾ ਓਨੀ ਖੰਡ, ਓਨਾ ਦੁੱਧ। ਇਲਾਇਚੀ ਪਾਊਡਰ, ਸੌਂਫ, ਸੌਂਫ ਨਾਲ ਫਲੇਵਰ ਬਹੁਤ ਵਧੀਆ ਆਉਂਦਾ। ਉਹਦੇ 'ਚ ਥੋੜ੍ਹਾ ਪਾਣੀ ਪਾਵਾਂਗੇ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ। ਕੋਈ ਵੀ ਇਹ 'ਚ ਗੱਠਾਂ ਨਹੀਂ ਰਹਿਣੀ ਚਾਹੀਦੀਆਂ ਹੈਗੀਆਂ। ਜਿੰਨਾ ਵਧੀਆ ਬਣੂਗਾ ਬੈਟਰ, ਓਨਾ ਹੀ ਮਾਲਪੂੜੇ ਵਧੀਆ ਬਣਨਗੇ। ਚੰਗੀ ਤਰ੍ਹਾਂ ਘੋਲ ਲੈਣਾ, ਪੰਜ ਮਿੰਟ ਲੱਗ ਜਾਂਦੇ ਨੇ ਘੋਲਣ ਲਈ। ਇਸ ਤਰ੍ਹਾਂ ਇੱਕ ਸਾਈਡ ਨੂੰ ਹਿਲਾਈ ਚੱਲੋ। ਪਾਣੀ ਦੁੱਧ ਆਪਾਂ ਲੋੜ ਅਨੁਸਾਰ ਹੋਰ ਵੀ ਪਾ ਸਕਦੇ ਹਾਂ ਜੇ ਆਪਾਂ ਨੂੰ ਜ਼ਰੂਰਤ ਹੋਵੇ। ਜ਼ਿਆਦਾ ਗਾੜਾ ਨਹੀਂ ਰੱਖਣਾ ਹੁੰਦਾ ਹੈਗਾ ਆਪਾਂ।
ਇਸ ਤਰ੍ਹਾਂ ਦਾ ਹੋਣਾ ਚਾਹੀਦਾ। ਇਸ ਤੋਂ ਪਤਲਾ ਵੀ ਥੋੜ੍ਹਾ ਕਰ ਸਕਦੇ ਹਾਂ, ਉਨਾ ਹੀ ਫੈਲਣਗੇ ਵਿੱਚ ਜਾ ਕੇ ਘਿਓ ਦੇ। ਜੇ ਆਪਾਂ ਥੋੜ੍ਹਾ ਗਾੜਾ ਰੱਖਾਂਗੇ ਤਾਂ ਉਹਨਾਂ ਨੇ ਫੈਲਣਾ ਘੱਟ ਆ, ਫਿਰ ਮੋਟੇ ਬਣਨਗੇ। ਇਸ ਤਰ੍ਹਾਂ ਦਾ ਰੱਖਣਾ। ਪੰਜ ਮਿੰਟ ਲਈ ਆਪਾਂ ਰੈਸਟ ਲਈ ਰੱਖ ਦਾਂਗੇ। ਇੱਕ ਪੈਨ ਲੈ ਲਿਆ, ਆਪਾਂ ਕੋਈ ਵੀ ਭਾਂਡਾ ਲੈ ਸਕਦੇ ਹਾਂ। ਇਹ 'ਚ ਆਪਾਂ ਹੁਣ ਕੁਕਿੰਗ ਆਇਲ ਪਾਵਾਂਗੇ। ਤੇ ਕੁਕਿੰਗ ਆਇਲ ਥੋੜ੍ਹਾ ਗਰਮ ਹੋ ਲੈਣ ਦਿਓ। ਇਸ ਤਰ੍ਹਾਂ ਬਬਲ ਆਉਣ ਲੱਗ ਗਏ ਤਾਂ ਘਿਓ ਆਪਣਾ ਸਹੀ ਆ। ਇਸ ਤਰ੍ਹਾਂ ਇੱਕ ਜਗ੍ਹਾ 'ਤੇ ਟਿਕਾ ਕੇ ਪਾਉਣਾ। ਸਾਈਡ ਚੇਂਜ ਕਰ ਦਾਂਗੇ। ਥੱਲੇ ਜਦੋਂ ਬਣ ਜੂ ਉਦੋਂ ਸਾਈਡ ਚੇਂਜ ਕਰਨੀ ਆ। ਛਾਣਨੀ ਦੀ ਮਦਦ ਨਾਲ ਆਪਾਂ ਚੇਂਜ ਕਰ ਸਕਦੇ ਹਾਂ। ਜਾਲੀਦਾਰ ਬਣੇ ਜਿਵੇਂ Halwai style. ਜੇ ਭਾਂਡਾ ਵੱਡਾ ਹੋਵੇ ਤਾਂ ਆਪਾਂ ਵੱਧ ਪਾ ਸਕਦੇ ਹਾਂ, ਜੇ ਛੋਟਾ ਭਾਂਡਾ ਤਾਂ ਇੱਕ ਇੱਕ ਕਰਕੇ ਪਾ ਲਓ।
ਇਸ ਤਰ੍ਹਾਂ ਆਪਣੇ ਸਾਰੇ ਤਿਆਰ ਹੋ ਗਏ। Malpure ਬਣ ਕੇ ਤਿਆਰ ਨੇ, ਬਹੁਤ ਹੀ ਵਧੀਆ ਬਣੇ ਨੇ। ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ। ਬਣਾ ਕੇ ਟਰਾਈ ਕਰਿਓ, ਬਹੁਤ ਵਧੀਆ ਬਣਦੇ ਨੇ।